ਕਿਸਾਨਾਂ ਵੱਲੋਂ ਅੱਜ ਮੋਗਾ ਦੀ ਦਾਣਾ ਮੰਡੀ ਦੇ ਵਿੱਚ ਆਪਣੀਆਂ ਮੰਗਾਂ ਨੂੰ ਲੈ ਕੇ ਮਹਾਂ ਪੰਚਾਇਤ ਕੀਤੀ ਜਾ ਰਹੀ ਹੈ। ਅਸੀਂ ਇਸ ਟਾਈਮ ਮੌਜੂਦ ਹਾਂ ਮੋਗਾ ਦੀ ਦਾਣਾ ਮੰਡੀ ਦੇ ਵਿੱਚ, ਜਿੱਥੇ ਕਿਸਾਨ ਹੈ ਜਿਹੜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਕੱਠੇ ਹੋਏ ਨੇ ਆਪਣੀਆਂ ਮੰਗਾਂ ਨੂੰ ਮਨਾਉਣ ਲਈ, ਜਿਹੜਾ ਸਰਕਾਰ ਦੇ ਖਿਲਾਫ, ਕੇਂਦਰ ਸਰਕਾਰ ਦੇ ਖਿਲਾਫ ਜਿਹੜੇ ਨਾਅਰੇਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਔਰ ਦੂਸਰੇ ਪਾਸੇ ਜੇ ਗੱਲ ਕੀਤੀ ਜਾਵੇ ਸਟੇਜ ਦੀ, ਤਾਂ ਸਟੇਜ ਦੇ ਉੱਪਰ ਵੀ ਜਿਹੜੇ ਵੱਡੇ ਜਿਹੜੇ ਲੀਡਰ ਹੈ ਜਿਹੜੇ ਉਹ ਪਹੁੰਚਣੇ ਸ਼ੁਰੂ ਹੋ ਗਏ ਨੇ। ਵੱਖ-ਵੱਖ ਕਿਸਾਨ ਆਗੂ ਜਿਹੜੇ ਇੱਥੇ ਜਿਹੜੇ ਪਹੁੰਚ ਚੁੱਕੇ ਨੇ। ਉੱਥੇ ਦੂਸਰੇ ਪਾਸੇ ਜੇ ਗੱਲ ਕੀਤੀ ਤੇ ਮਹਿਲਾਵਾਂ ਦੀ, ਜਿਹੜੀ ਮਹਿਲਾਵਾਂ ਵੀ ਜਿਹੜੀਆਂ ਇਸ ਧਰਨੇ ਦੇ ਵਿੱਚ ਪਹੁੰਚਣੀਆਂ ਸ਼ੁਰੂ ਹੋ ਗਈਆਂ ਨੇ। ਕਾਫੀ ਜਿਹੜੀਆਂ ਮਹਿਲਾਵਾਂ ਵੱਲੋਂ ਵੀ ਅੱਜ ਜਿਹੜਾ ਭਾਗ ਲਿਆ ਗਿਆ ਔਰ ਕਿਸਾਨ ਵੀਰ ਜਿਹੜੇ ਉਹ ਵੀ ਇੱਥੇ ਪਹੁੰਚਣੇ ਸ਼ੁਰੂ ਹੋਏ ਨੇ। ਔਰ ਇੱਥੇ ਗੱਲਬਾਤ ਕਰ ਲਾਂਗੇ, ਜਿਹੜੀਆਂ ਮਹਿਲਾਵਾਂ ਜਿਹੜੀਆਂ ਪਹੁੰਚੀਆਂ ਨੇ ਉਹਨਾਂ ਨਾਲ ਗੱਲਬਾਤ ਕਰ ਲਾਂਗੇ, ਕੀ ਕਹਿਣਾ ਉਹਨਾਂ ਦਾ। ਭੈਣ ਜੀ, ਕਾਫੀ ਲੰਮੇ ਸਮੇਂ ਤੋਂ ਜਿਹੜਾ ਕਿਸਾਨਾਂ ਵੱਲੋਂ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ, ਅੱਜ ਜਿਹੜੀ ਮਹਾਂ ਪੰਚਾਇਤ ਕੀਤੀ ਜਾ ਰਹੀ ਹੈ, ਉੱਥੇ ਹੀ ਅੱਜ ਜੇ ਗੱਲ ਕੀਤੀ ਜਾਵੇ ਕਿਸਾਨਾਂ ਦੇ ਨਾਲ ਨਾਲ ਜਿਹੜੀਆਂ ਮਹਿਲਾਵਾਂ ਵੀ ਉਹਨਾਂ ਨੂੰ ਵੀ ਪਹੁੰਚੇ, ਉਹਨਾਂ ਨੂੰ ਵੀ ਸ਼ਮੂਲੀਅਤ ਕੀਤੀ ਗਈ।
ਅਸੀਂ ਦਿੱਲੀ ਮੋਰਚੇ
ਦੇਖੋ ਜੀ, ਕਿਉਂਕਿ ਜਿਹੜਾ ਸੰਘਰਸ਼ ਆ ਉਹ ਤਾਂ ਸਾਂਝਾ ਹੀ ਰਲ ਕੇ ਹੀ ਲੜਿਆ ਜਾਂਦਾ ਹੁੰਦਾ, ਕਿਉਂਕਿ ਜਿਹੜੀਆਂ ਕਾਨੂੰਨ ਮਾਰੂ ਲੈ ਕੇ ਆਈ ਹੈ ਸਰਕਾਰ, ਉਹ ਤਾਂ ਜੇ ਕੀ ਔਰਤਾਂ, ਕੀ ਬੱਚੇ, ਕੀ ਬਜ਼ੁਰਗ, ਉਹ ਜਿਹੜਾ ਕਾਨੂੰਨ ਆ ਉਹਨੇ ਸਾਰਿਆਂ ਦੇ ਉੱਪਰ ਹੀ ਮਾੜਾ ਅਸਰ ਜਿਹੜਾ ਉਹ ਛੱਡਣਾ ਵਾ। ਔਰ ਜਿਹੜਾ ਇਹ ਕਾਨੂੰਨ ਆ, ਇਹ ਸਰਕਾਰ ਜਿਹੜੇ ਖਰੜਾ ਵਾ ਆਇਆ ਵਾ ਉਸ ਨੂੰ ਰੱਦ ਕਰੇ, ਕਿਉਂਕਿ ਰੱਦ ਕਰਨਾ ਜ਼ਰੂਰੀ ਹੈ। ਜਿਹੜੇ ਕਾਲੇ ਕਾਨੂੰਨ ਅਸੀਂ ਤਿੰਨ ਰੱਦ ਕਰਵਾਏ ਸੀ, ਉਹੀ ਮੋੜ ਘੋੜ ਕੇ ਬਦਲਾਵ ਕਰਕੇ ਦੁਬਾਰਾ ਫੇਰ ਜਿਹੜੇ punjab ਸਰਕਾਰ ਦੇ ਉੱਪਰ ਜਿਹੜੇ ਥੋਪ ਦਿੱਤੇ ਗਏ ਕਿ ਤੁਸੀਂ ਇਹਨਾਂ ਚੀਜ਼ਾਂ ਨੂੰ ਲਾਗੂ ਕਰਕੇ punjab ਦੇ ਵਿੱਚ ਜਿਹੜੀਆਂ ਮੰਡੀਆਂ ਵਾ ਉਹ ਖਤਮ ਕੀਤੀਆਂ ਜਾਣ।
ਜੇਕਰ ਗੱਲ ਖਰੜੇ ਦੀ ਕੀਤੀ ਜਾਵੇ, ਜੇਕਰ ਖਰੜਾ ਲਾਗੂ ਹੁੰਦਾ ਤਾਂ ਉਹਦੇ ਨਾਲ ਕਿਸਾਨਾਂ ਨੂੰ ਨੁਕਸਾਨ ਕੀ ਹੋਏਗਾ?
ਦੇਖੋ ਜੀ, ਉਹਦੇ ਵਿੱਚ ਇਕੱਲੇ ਕਿਸਾਨ ਦਾ ਨੁਕਸਾਨ ਨਹੀਂ ਹੋਣਾ, ਉਹਦੇ ਵਿੱਚ ਜਿਹੜਾ ਵਰਗ ਵੀ ਇੱਥੇ ਰੋਟੀ ਖਾਂਦਾ ਵਾ ਉਹ ਸਾਰਾ ਵਰਗ ਹੀ ਜਿਹੜਾ ਵਾ ਚੁਣੌਤੀਆਂ ਭਰੇ ਸੰਕਟ ਦੇ ਵਿੱਚ ਆ ਜਾਊਗਾ, ਕਿਉਂਕਿ ਜਦੋਂ ਅਨਾਜ ਮੰਡੀਕਰਨ ਪ੍ਰਾਈਵੇਟ ਹੋ ਗਈ, ਕਿਉਂਕਿ ਪਹਿਲਾਂ ਵੀ ਤਿੰਨ ਕਾਨੂੰਨ ਆਏ ਸੀ ਤਾਂ ਉਹਨਾਂ ਵਿੱਚ ਵੀ ਇੱਕ ਕਾਨੂੰਨ ਮੰਡੀ ਖਤਮ ਕਰਨ ਵਾਲਾ ਸੀਗਾ, ਕਿਉਂਕਿ ਜਿਹੜਾ ਰੋਟੀ ਖਾਂਦਾ, ਮਜ਼ਦੂਰ ਵੀ ਖਾਂਦਾ, ਦੁਕਾਨਦਾਰ ਵੀ ਖਾਂਦੇ, ਹਰ ਇੱਕ ਵਰਗ ਹੀ ਰੋਟੀ ਖਾਂਦਾ ਵਾ। ਤੇ ਜਿਹੜਾ ਅਨਾਜ ਆ ਆਮ ਲੋਕਾਂ ਦੀ ਪਹੁੰਚ ਤੋਂ ਜਿਹੜਾ ਉਹ ਬਾਹਰ ਹੋ ਜਾਊਗਾ, ਤਾਂ ਜਿਹੜਾ ਕਾਰਪੋਰੇਟ ਘਰਾਣਿਆਂ ਦਾ ਉਹ ਕਬਜ਼ਾ ਜਿਹੜਾ ਸਿੱਧਾ ਸਾਡੇ ਅਨਾਜ ਦੇ ਉੱਪਰ ਹੋ ਜਾਊਗਾ।
ਕਾਫੀ ਲੰਮੇ ਸਮੇਂ ਤੋਂ ਕਿਸਾਨ ਆ ਜਿਹੜੇ ਬਾਰਡਰਾਂ ਤੇ ਧਰਨੇ ਦੇ ਕੇ ਬੈਠੇ ਨੇ, ਇੱਥੋਂ ਤੱਕ ਕਿ ਜਿਹੜੇ ਡੱਲੇਵਾਲ ਸਾਹਿਬ ਹੈ ਉਹ ਮਰਨ ਵਰਤ ਤੇ ਬੈਠੇ 45 ਦਿਨ ਤੋਂ ਉੱਪਰ ਹੋ ਗਏ, ਪਰ ਕੇਂਦਰ ਸਰਕਾਰ ਜਿਹੜੀਆਂ ਕਿਸਾਨਾਂ ਦੀ ਮੰਗਾਂ ਤੇ ਗੌਰ ਨਹੀਂ ਕਰ ਰਹੀ। ਕਿੱਦਾਂ ਦੇਖਦੇ ਹੋ?
ਅਸੀਂ ਦੇਖ ਰਹੇ ਹਾਂ ਵੀ ਮੰਗਾਂ ਸੰਘਰਸ਼ ਤਾਂ ਸੰਘਰਸ਼ ਹੀ ਆ। ਜੇ ਡੱਲੇਵਾਲ ਸਾਹਿਬ ਬਾਰਡਰਾਂ ਤੇ ਸੰਘਰਸ਼ ਕਰ ਰਹੇ ਆ, ਤਾਂ ਅਸੀਂ ਜਿਹੜਾ ਪੰਜਾਬ ਦੇ ਵਿੱਚ ਸੰਘਰਸ਼ ਕਰ ਰਹੇ ਆ, ਕਿਉਂਕਿ ਪ੍ਰੋਗਰਾਮ ਉਹ ਵੀ ਦਿੰਦੇ ਤਾਂ ਪ੍ਰੋਗਰਾਮ SKM ਵੀ ਦਿੰਦਾ ਵਾ, ਤਾਂ ਉਹਨਾਂ ਪ੍ਰੋਗਰਾਮ ਮੰਗਾਂ ਸਾਡੀਆਂ ਇੱਕ ਆ, ਲੜਾਈ ਸਾਡੀ ਇੱਕ ਆ, ਪਰ ਸੰਘਰਸ਼ ਕਰਨ ਦਾ ਤਰੀਕਾ ਵੱਖਰਾ ਵੱਖਰਾ ਵਾ। ਤਾਂ ਸਰਕਾਰ ਨੂੰ ਜਿਹੜਾ ਵਾ ਇਹ ਕਾਨੂੰਨ ਲਿਆਂਦੇ ਆ, ਇਹਨਾਂ ਨੂੰ ਵਾਪਸ ਲੈ ਲੈਣਾ ਚਾਹੀਦਾ, ਕਿਉਂਕਿ ਜਿਹੜਾ ਖੇਤੀ ਖੇਤਰ ਆ, ਇਹ ਕਿਸਾਨਾਂ ਦੇ ਹਿੱਤ ਦੀ ਖੇਤੀ ਆ, ਤਾਂ ਕਿਸਾਨਾਂ ਦੇ ਹੱਥ ਵਿੱਚ ਹੀ ਇਹਨੂੰ ਰਹਿਣ ਦੇਣਾ ਚਾਹੀਦਾ ਵਾ, ਪ੍ਰਾਈਵੇਟ ਵਪਾਰੀਆਂ ਦੇ ਹੱਥ 'ਚ ਜਿਹੜੇ ਨਹੀਂ ਦੇਣਾ ਚਾਹੀਦਾ ਸੈਕਟਰ।
ਜੇਕਰ ਕਿਸਾਨ ਜਥੇਬੰਦੀਆਂ ਸਾਰੀਆਂ ਇੱਕ ਪਲੇਟਫਾਰਮ ਤੇ ਇਕੱਠੀਆਂ ਹੁੰਦੀਆਂ, ਲੱਗਦਾ ਨਹੀਂ ਜਿਹੜਾ ਸੰਘਰਸ਼ ਪਿਛਲੇ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ, ਇਹਨੂੰ ਜਿੱਤ ਹੋ ਜਾਣੀ ਸੀ?
ਦੇਖੋ ਜੀ, ਕੋਈ ਵੀ ਆਪਾਂ ਲੜਾਈ ਜੇ ਕਹਿ ਦਈਏ ਮੁੱਠੀ ਬੰਦ ਆ, ਤਾਂ ਇਹਦੇ ਵਿੱਚ ਇੱਕ ਤਾਕਤ ਆ। ਜੇ ਮੁੱਠੀ ਵੱਖਰਾ ਵੱਖਰੀ ਤਾਂ ਕੋਈ ਵੀ ਸਾਨੂੰ ਤੋੜ ਸਕਦਾ। ਇਸੇ ਤਰ੍ਹਾਂ ਹੀ ਉਹ ਜਥੇਬੰਦੀਆਂ ਵੀ ਉਹ ਬਾਰਡਰਾਂ ਤੇ ਜ਼ਰੂਰ ਬੈਠੀਆਂ ਵਾ, ਪਰ ਲੜਾਈ ਸਾਡੀ ਵੱਖਰੋ ਵੱਖਰੀ ਨਹੀਂ ਹੈਗੀ, ਸਾਡੀ ਇੱਕ ਆ। ਸਾਨੂੰ ਏਕਾ ਕਰਕੇ ਹੀ ਜਿਹੜੀ ਲੜਾਈ ਆ ਉਹ ਲੜਨੀ ਚਾਹੀਦੀ। ਅਸੀਂ ਤਾਂ ਅੱਜ ਵੀ ਆਨੇ ਆ, ਆਓ ਆਪਾਂ ਇਕੱਠੇ ਹੋ ਕੇ ਲੜਦੇ ਆ। ਵੱਖਰੋ ਵੱਖਰੇ ਲੜਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਜੇ ਲੜਾਈ ਇੱਕ ਆ ਤਾਂ ਸਾਨੂੰ ਇੱਕ ਹੋ ਕੇ ਲੜਨਾ ਚਾਹੀਦਾ।
ਕੀ ਲੱਗਦਾ ਇਸ ਤਰ੍ਹਾਂ ਜੇ ਅੱਜ ਮਹਾਂ ਪੰਚਾਇਤ ਕੀਤੀ ਕੋਈ, ਪਿਛਲੇ ਦਿਨੀ ਜਿਹੜਾ ਪੰਜਾਬ ਬੰਦ ਦਾ ਸੱਦਾ ਵੀ ਦਿੱਤਾ ਗਿਆ, ਜਿਹੜੇ ਜੇ ਮਹਾਂ ਪੰਚਾਇਤ ਕੀਤੀ ਹੈ, ਇਹਦੇ ਨਾਲ ਕੋਈ ਕੇਂਦਰ ਸਰਕਾਰ ਦੇ ਕੰਨਾਂ ਤੇ ਜੂੰ ਸਰਕੇਗੀ?
ਦੇਖੋ ਜੀ, ਸਰਕਾਰ ਬੋਲੇ ਚਾਹੇ ਨਾ ਬੋਲੇ, ਪਰ ਸਰਕਾਰ ਦੀਆਂ ਜਿਹੜਾ ਜੜ੍ਹਾਂ ਵਾ ਉਹ ਪਿਛਲੇ ਅੰਦੋਲਨ ਨੇ ਵੀ ਹਿਲਾਤੀਆਂ ਸੀਗੀਆਂ, ਔਰ ਅੱਜ ਵਾਲੀਆਂ ਜਿਹੜੀਆਂ ਮਹਾਪੰਚਾਇਤਾਂ ਵੀ ਹੋ ਰਹੀਆਂ ਵਾ, ਇਹ ਵੀ ਸਰਕਾਰ ਦੇ ਉੱਪਰ ਜਿਹੜਾ ਮਾੜਾ ਪ੍ਰਭਾਵ ਇਹ ਛੱਡਣਗੀਆਂ, ਕਿਉਂਕਿ ਜਿਹੜੇ ਲੋਕ ਆ ਇਹਨਾਂ ਨੂੰ ਲੱਗਦਾ ਵੱਖਰਾ ਵੱਖਰੇ ਆ ਜਾਂ ਲੋਕ ਪਾੜਦੇ ਆ, ਪਰ ਲੋਕਾਂ ਦਾ ਜਿਹੜਾ ਅੱਜ ਵੀ ਇੱਕ ਜਿਉਂਦੀ ਤੇ ਉਹ ਬਰਕਰਾਰ।
ਭੈਣ ਜੀ, ਇੱਥੇ ਜਿਹੜੇ ਕਿਸਾਨ ਵੀਰ ਹੈ, ਕਿਸਾਨ ਵੀਰਾਂ ਦੇ ਨਾਲ ਨਾਲ ਜਿਹੜੇ ਮਹਿਲਾਵਾਂ ਵੀ, ਉਹ ਵੀ ਕਾਫੀ ਜਿਹੜੀਆਂ ਸ਼ਿਰਕਤ ਕਰ ਰਹੀਆਂ, ਮਹਿਲਾਵਾਂ ਵੀ ਪਹੁੰਚ ਰਹੀਆਂ।
ਕਿਉਂਕਿ ਕਿਸਾਨ ਵੀਰਾਂ ਦੇ ਨਾਲ ਔਰਤਾਂ ਅੱਧ ਵਰਗ ਦੀਆਂ ਹਿੱਸੇਦਾਰ ਆ, ਤਾਂ ਸਭ ਤੋਂ ਪਹਿਲਾਂ ਅਨਾਜ ਦਾ ਜਿਹੜਾ ਵਾ ਕੰਮ ਆ, ਉਹ ਔਰਤਾਂ ਨੇ ਖਾਣਾ, ਔਰਤਾਂ ਨੇ ਪਕਾਉਣਾ ਵਾ, ਤਾਂ ਇਸੇ ਲਈ ਔਰਤਾਂ ਦਾ ਵੀ ਸਾਡਾ ਵੀ ਫਰਜ਼ ਬਣਦਾ ਵਾ, ਕਿਉਂਕਿ ਜਦੋਂ ਜੰਗਾਂ ਯੁੱਧ ਲੜੀਆਂ ਸੀ ਤਾਂ ਸਾਡੀਆਂ ਜਿਹੜੀਆਂ ਮਾਈ ਭਾਗੋ ਦੀਆਂ ਵਾਰਸ ਸੀ, ਉਦੋਂ ਉਹਨਾਂ ਨੇ ਜਿਹੜੇ ਜੰਗ ਲੜੇ ਸੀ, ਤਾਂ ਉਸੇ ਤਰ੍ਹਾਂ ਜਿਹੜੀ ਅੱਜ ਦੀ ਜੰਗ ਆ ਉਹਦੇ ਵਿੱਚ ਵੀ ਅੱਜ ਵੀ ਮਾਈ ਭਾਗੋ ਦੀਆਂ ਵਾਰਸਾਂ ਜਿਉਂਦੀਆਂ ਤਿਉਂ ਬੈਠੀਆਂ, ਉਹ ਜੰਗ ਲੜਨ ਨੂੰ ਤਿਆਰ।
ਕਿਸਾਨ ਅੰਨਦਾਤਾ ਕਹਾਉਣ ਵਾਲਾ ਸੜਕਾਂ ਤੇ ਰੁਲ ਰਿਹਾ ਹੈ। ਕਿਸਾਨ ਜਿਹੜੇ ਹੈਗੇ ਲੋਕਾਂ ਦਾ ਢਿੱਡ ਭਰ ਰਹੇ ਆ। ਦੂਸਰੇ ਪਾਸੇ ਜੇ ਗੱਲ ਬਾਰਡਰਾਂ ਦੀ ਕੀਤੀ ਤੇ ਬਾਰਡਰਾਂ ਦੇ ਉੱਪਰ ਵੀ ਜਿਹੜੇ ਕਿਸਾਨਾਂ ਵੱਲੋਂ ਧਰਨੇ ਲਗਾਏ ਗਏ ਆ, ਪਰ ਉੱਥੇ ਜੇ ਸਰਕਾਰਾਂ ਦੀ ਗੱਲ ਕੀਤੀ ਜਾਵੇ, ਕੇਂਦਰ ਸਰਕਾਰ ਵੱਲੋਂ ਹਰਿਆਣਾ ਬਾਰਡਰ ਦੇ ਉੱਪਰ ਕੰਡਿਆਲੀ ਤਾਰ ਲਗਾ ਦਿੱਤੀ। ਇੱਥੋਂ ਤੱਕ ਕਿ ਜਿਹੜੇ ਕਿਸਾਨ ਸੀ ਜਿਹੜੇ ਆਪਣੀਆਂ ਮੰਗਾਂ ਨੂੰ ਮਨਾਉਣ ਜਾ ਰਹੇ ਸੀ, ਉਹਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ।
ਦੇਖੋ ਜੀ, ਇਹ ਸਰਕਾਰ ਦਾ ਗਲਤ ਰਵੱਈਆ ਵਾ, ਕਿਉਂਕਿ ਅਸੀਂ ਇੱਥੋਂ ਦੇ ਵੋਟਰ ਆ, ਵੋਟਰ ਨੂੰ ਅਧਿਕਾਰ ਹੁੰਦਾ ਕਿਤੇ ਵੀ ਜਾਣਾ ਹੁੰਦਾ, ਤਾਂ ਸਾਡੀ ਜਿਹੜੀ ਸੈਂਟਰ ਸਰਕਾਰ ਆ ਉਹ ਉੱਥੇ ਆ, ਤਾਂ ਅਸੀਂ ਜਿਹੜੇ ਆਪਣੇ ਹੱਕ ਮੰਗਣ ਵਾਸਤੇ ਵੀ ਕਿਤੇ ਵੀ ਜਾ ਸਕਦੇ ਆ। ਸਰਕਾਰ ਦਾ ਜਿਹੜਾ ਰਵੱਈਆ ਇਹ ਬਹੁਤ ਗਲਤ ਆ, ਕਿਉਂਕਿ ਸਾਨੂੰ ਪ੍ਰਦਰਸ਼ਨ ਕਰਨ ਦਾ ਸਾਡਾ ਰਾਈਟ ਆ, ਅਸੀਂ ਆਪਣੀ ਜਿਹੜੀ ਆਵਾਜ਼ ਆ ਉਹ ਬੁਲੰਦ ਕਰ ਸਕਦੇ ਆ, ਪਰ ਜਿਹੜੀ ਸਰਕਾਰ ਇਹ ਕੰਡਿਆਲੀਆਂ ਤਾਰਾਂ ਲਾ ਕੇ ਜਾਂ ਸਾਡੇ ਰਸਤੇ ਰੋਕ ਕੇ ਇਹ ਗਲਤ ਹਰਕਤਾਂ ਕਰ ਰਹੀ ਹੈ, ਇਹਨਾਂ ਹਰਕਤਾਂ ਤੋਂ ਸਰਕਾਰ ਨੂੰ ਬਾਜ਼ ਆ ਜਾਣਾ ਚਾਹੀਦਾ, ਕਿਉਂਕਿ ਅਸੀਂ ਆਪਣੇ ਹੱਕ ਮੰਗਦੇ ਆ, ਅਸੀਂ ਕੋਈ ਗਲਤ ਚੀਜ਼ ਨਹੀਂ ਮੰਗ ਰਹੇਗੇ।
ਅਸੀਂ ਕਹਿ ਰਹੇ ਹਾਂ ਜਿਹੜੇ ਸਾਡੇ ਹੱਕ ਆ, ਸਰਕਾਰ ਨੇ ਸਾਡੇ ਨਾਲ ਵਾਅਦਾ ਖਿਲਾਫੀ ਵੀ ਕੀਤੀ ਆ, ਉਹ ਜਿਹੜੇ ਪੂਰਨ ਉਹ ਵੀ ਚੜਾਵੇ। ਔਰ ਜਿਹੜੇ ਸੰਯੁਕਤ ਕਿਸਾਨ ਮੋਰਚੇ ਵਾਲੇ ਆਗੂਆਂ ਤੇ ਪਰਚੇ ਹੋਏ ਸੀ, ਲਖੀਮਪੁਰ ਵਾਲੇ ਮਸਲੇ ਸੀ, MSP ਦੀ ਗਾਰੰਟੀ ਦੀ ਕਾਨੂੰਨ ਆ, ਤੇ ਉਹਨਾਂ ਸਾਰਿਆਂ ਦੇ ਉੱਪਰ ਜਿਹੜੀ ਸਰਕਾਰ ਆ, ਉਹਦੇ ਉੱਪਰ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ, ਕਿਉਂਕਿ ਸਰਕਾਰ ਨੇ ਸਾਡੇ ਨਾਲ ਵੱਡੀ ਵਾਅਦਾ ਖਿਲਾਫੀ ਕੀਤੀ ਹੈ।
ਤੁਸੀਂ ਕਿੱਦਾਂ ਦੇਖਦੇ ਹੋ ਭੈਣ ਜੀ, ਜਿਹੜਾ ਅੱਜ ਮਹਾਂ ਪੰਚਾਇਤ ਕੀਤੀ ਜਾ ਰਹੀ ਹੈ, ਕਿਸਾਨਾਂ ਵੱਲੋਂ ਜਿਹੜੀ ਇਹ ਮਹਾਂ ਪੰਚਾਇਤ ਕੀਤੀ ਜਾ ਰਹੀ ਹੈ, ਕੀ ਲੱਗਦਾ ਹੈ ਵੀ ਇਸ ਮਹਾਂ ਪੰਚਾਇਤ ਕਰਨ ਦੇ ਨਾਲ ਇਹ ਜਿਹੜੇ ਕਿਸਾਨਾਂ ਦੀਆਂ ਮੰਗਾਂ ਉਹਨਾਂ ਤੇ ਬੂਰ ਪਏਗਾ?
ਹਾਂਜੀ, ਪਏਗਾ, ਜ਼ਰੂਰ ਪਏਗਾ, ਕਿਉਂਕਿ ਜਿਹੜਾ
ਜਿਹੜਾ ਖਰੜਾ ਵਾ, ਇਹਨੂੰ ਵਿਧਾਨ ਸਭਾ ਦੇ ਵਿੱਚ ਪਾ ਕੇ ਇਹਨੂੰ ਰੱਦ ਕਰਕੇ ਵਾਪਸ ਭੇਜ ਦੇ।
ਇਹ ਪ੍ਰਭਾਵ ਇਹ ਸਰਕਾਰਾਂ ਤੇ ਪੂਰਾ ਪ੍ਰਭਾਵ ਪੈਣਾ ਚਾਹੀਦਾ, ਕਿਉਂਕਿ ਪੰਜਾਬ ਦੀ ਸਰਕਾਰ ਨੂੰ ਉਹਨਾਂ ਨੇ ਆਪਣਾ ਡਰਾਫਟ ਘੱਲਿਆ ਗਾ ਵੀ ਡਰਾਫਟ ਲਾਗੂ ਕਰੋ, ਤੇ ਜੇ ਹੁਣ ਸਰਕਾਰ ਆਪਾਂ ਇੱਥੋਂ ਸ਼ੁਰੂ ਕਰਾਂਗੇ ਤੇ ਸਰਕਾਰ ਤੇ ਅਸਰ ਹੋਊਗਾ।
ਨਹੀਂ ਤੇ ਪਹਿਲਾਂ ਵੀ ਤਿੰਨ ਕਾਲੇ ਕਾਨੂੰਨ ਜਦੋਂ ਲਿਆਂਦੇ ਸੀ, ਉਦੋਂ ਵੀ ਇੱਥੇ ਮੋਗੇ ਦੀ ਧਰਤੀ ਤੇ
ਉਹ ਉਵੇਂ ਜਿਵੇਂ ਉਹਨਾਂ ਨੇ ਡਰਾਫਟ ਉਹਨਾਂ ਨੂੰ ਘੱਲਿਆ, ਉਵੇਂ ਉਹਨਾਂ ਨੂੰ ਵਾਪਸ ਕਰਨ, ਤੇ ਅਸੀਂ ਇਹੀ ਚਾਹੁੰਦੇ ਹਾਂ।
ਪਹਿਲੀ ਮੀਟਿੰਗ ਹੋਈ ਸੀ, ਉਦੋਂ ਮੀਟਿੰਗ ਹੋਈ ਸੀ। ਅੱਜ ਮੋਗੇ ਦੀ ਧਰਤੀ ਤੇ ਇੱਕ ਮਹਾਰੈਲੀ ਹੋਈ ਆ ਤੇ ਇਸ ਸੰਘਰਸ਼ ਦਾ ਸਾਹਮਣਾ ਕਰਨ ਲਈ
ਕਿੱਦਾਂ ਦੇਖਦੇ ਹੋ, ਜੇਕਰ ਅੱਜ ਇਸ ਮਹਾਂ ਪੰਚਾਇਤ ਤੋਂ ਬਾਅਦ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ, ਮੰਗਾਂ ਤੇ ਬੂਰ ਨਹੀਂ ਪੈਂਦਾ, ਤਾਂ ਆਉਣ ਵਾਲੇ ਸਮੇਂ ਤੇ ਕਿੱਦਾਂ ਦੀ ਰਣਨੀਤੀ ਤਿਆਰ ਕੀਤੀ?
ਅਸੀਂ ਔਰਤਾਂ ਨੂੰ ਇਹੀ ਆ ਵੀ ਜਿਹੜਾ ਵੀ ਜੇ ਅੱਜ ਜੂੰ ਨਹੀਂ ਸਰਕਦੀ, ਫਿਰ ਸਾਡਾ ਇਦੋਂ ਵੀ ਜ਼ਿਆਦਾ ਇਕੱਠ ਹੋਊਗਾ।
ਤਿਆਰ ਰਹੀ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਸੰਘਰਸ਼ ਨੂੰ ਹੋਰ ਅੱਗੇ ਲੈ ਕੇ ਜਾਵਾਂਗੇ ਤੇ ਜਿਸ ਤਰ੍ਹਾਂ ਕਾਲੇ ਕਾਨੂੰਨ ਰੱਦ ਕਰਵਾਏ ਸੀ, ਉਸੇ ਤਰ੍ਹਾਂ ਇਹ ਖਰੜਾ ਜਿਹੜਾ ਵਾ ਇਹਨੂੰ ਵਾਪਸ ਕਰਵਾ ਕੇ ਦਮ ਲਵਾਂਗੇ।
ਫਿਰ ਅਸੀਂ ਇਦੋਂ ਵੀ ਗਾਹਾਂ ਜੋ ਅੱਜ ਸਾਡੇ ਸੰਯੁਕਤ ਕਿਸਾਨ ਮੋਰਚੇ ਵਾਲੇ ਕਿਸਾਨ ਆਗੂ ਸਾਨੂੰ ਕਹਿਣਗੇ, ਉਵੇਂ ਅਸੀਂ ਤਿਆਰ ਖੜੇ ਆ, ਉਵੇਂ ਅਸੀਂ ਕਰਾਂਗੇ।
ਬਿਲਕੁਲ, ਇਹ ਸਨ ਕਿਸਾਨ ਮਹਿਲਾਵਾਂ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਮੰਗਾਂ ਜਿਹੜੀਆਂ ਕਿਸਾਨਾਂ ਦੀਆਂ ਜਾਇਜ਼ ਹੈ। ਕੇਂਦਰ ਸਰਕਾਰ ਨੂੰ ਚਾਹੀਦਾ ਕਿ ਕਿਸਾਨਾਂ ਦੀਆਂ ਮੰਗਾਂ ਦੇ ਉੱਤੇ ਗੌਰ ਕਰਕੇ ਜਲਦੀ ਜਿਹੜੀਆਂ ਕਿਸਾਨਾਂ ਦੀਆਂ ਰਹਿੰਦੀਆਂ ਮੰਗਾਂ ਉਹਨੂੰ ਮੰਨਿਆ ਜਾਵੇ, ਤਾਂ ਜੋ ਕਿਸਾਨ ਹੈ ਜਿਹੜੇ ਆਪਣੇ ਆਪਣੇ ਘਰਾਂ ਦੇ ਵਿੱਚ ਬੈਠਣ, ਕਿਉਂਕਿ ਲੰਮੇ ਸਮੇਂ ਤੋਂ ਕਿਸਾਨ ਹੈ ਜਿਹੜੇ ਧਰਨੇ ਪ੍ਰਦਰਸ਼ਨ ਜਿਹੜੇ ਹੈ ਬਾਰਡਰਾਂ ਤੇ ਕਰਦੇ ਨਜ਼ਰ ਆ ਰਹੇ ਨੇ ਔਰ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਹੈ ਕਾਫੀ ਲੰਮੇ ਸਮੇਂ ਤੋਂ ਲਟਕ ਰਹੀਆਂ, ਕੇਂਦਰ ਸਰਕਾਰ ਇਹਨਾਂ ਦੀਆਂ ਮੰਗਾਂ ਨੂੰ ਨਹੀਂ ਮੰਨ ਰਹੀ। ਤਾਂ ਜੇ ਸਾਫ਼ ਤੌਰ ਤੇ ਇਹਨਾਂ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਕਿਸਾਨਾਂ ਦੀਆਂ ਮੰਗਾਂ ਦੇ ਉੱਤੇ ਸਰਕਾਰ ਗੌਰ ਨਹੀਂ ਕਰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੈ ਰਣਨੀਤੀ ਤਿਆਰ ਕਰਕੇ ਸੰਘਰਸ਼ ਨੂੰ ਜਿਹੜਾ ਹੋਰ ਤਿੱਖਾ ਕੀਤਾ ਜਾਏਗਾ। ਦਲੀਪ ਕੁਮਾਰ, DainikSavera TV, Moga.